ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਅੱਜ ਜਾਣ ਦਾ ਮੌਕਾ ਮਿਲਿਆ ਵਫਦ ਦੇ ਨਾਲ, ਜਿਹੜਾ ਕੈਨੇਡਾ 'ਚ ਵਫਦ ਆਇਆ ਆ, ਉਹਦੇ ਨਾਲ ਸਾਨੂੰ ਦਰਬਾਰ ਸਾਹਿਬ ਅੱਜ ਦਰਸ਼ਨ ਦਿਦਾਰੇ ਕੀਤੇ ਅਤੇ ਅੱਜ ਦੇ ਜਿਹੜੇ ਸਵਾਸ ਸੀ ਉਹ ਲੇਖੇ ਵਿੱਚ ਲੱਗੇ। ਚਲੋ ਕਿਸੇ ਬਹਾਨੇ ਵੀ ਬੰਦਾ ਜਦੋਂ ਗੁਰੂ ਘਰ ਜਾਂਦਾ ਆ, ਉਦੋਂ ਜਿਹੜੀ ਇਕਾਗਰਤਾ, ਜਿਹੜੀ ਤੁਹਾਡਾ ਧਿਆਨ ਹੁੰਦਾ ਆ, ਉਦੋਂ ਪਰਮਾਤਮਾ ਦੇ ਪਾਸੇ ਹੋ ਜਾਂਦਾ ਨਾ, ਫਿਰ ਉਦੋਂ ਜਿਹੜੇ ਆਪਣੇ ਸਵਾਸ ਆ ਉਹ ਲੇਖੇ ਵਿੱਚ ਲੱਗਦੇ ਆ। ਸੋ ਅੱਜ ਮੌਕਾ ਮਿਲਿਆ ਜੀ ਜਾਣ ਦਾ ਅਤੇ ਭਾਗਾਂ ਵਾਲਾ ਦਿਨ ਸੀ ਅੱਜ। ਅੱਜ ਬਹੁਤ ਵਧੀਆ ਦਿਨ, ਮਤਲਬ ਕਹਿਣ ਦਾ ਵੀ ਪਰਮੇਸ਼ਰ ਨੇ ਕਿਰਪਾ ਕੀਤੀ, ਕਿਉਂਕਿ ਜਦੋਂ ਪਰਮੇਸ਼ਰ ਕਿਰਪਾ ਕਰਦਾ ਤਾਂ ਫੇਰ ਹੀ ਆਪਣੇ ਘਰ ਸੱਦਦਾ ਹੈ ਨਾ, ਨਹੀਂ ਤਾਂ ਬੰਦਾ ਕਦੇ ਕਿੱਧਰ ਨੂੰ ਤੁਰਿਆ ਫਿਰਦਾ, ਕਦੇ ਕੁਛ ਕਰੀ ਜਾਂਦਾ, ਕਦੇ ਕੁਛ ਕਰੀ ਜਾਂਦਾ, ਪਰ ਜਦੋਂ ਉਹਦਾ ਹੁਕਮ ਹੁੰਦਾ ਉਦੋਂ ਹੀ ਫਿਰ ਆਪਾਂ ਮਹਾਰਾਜ ਦੇ ਘਰ ਜਾਂਦੇ ਹਾਂ ਜਾਂ ਮਹਾਰਾਜ ਦੀ ਤਾਬਿਆ ਵਿੱਚ ਬੈਠਣ ਦਾ ਸਾਨੂੰ ਜਿਹੜਾ ਸੁਭਾਗ ਪ੍ਰਾਪਤ ਹੁੰਦਾ। ਫਿਰ ਸਾਰਿਆਂ ਨੂੰ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਲੈ ਗਏ ਅਤੇ ਉੱਥੇ ਜਾ ਕੇ ਅਤੇ ਉਹਨਾਂ ਨੇ ਬਿਠਾ ਕੇ ਅਤੇ ਸਾਰਿਆਂ ਨਾਲ ਗੱਲਬਾਤ ਕੀਤੀ, ਵਿਚਾਰ ਵਟਾਂਦਰੇ ਸਾਂਝੇ ਕੀਤੇ। ਕੁਛ ਕੈਨੇਡਾ ਦੇ ਬਾਬਤ ਗੱਲਾਂ ਹੋਈਆਂ ਸ਼੍ਰੋਮਣੀ ਕਮੇਟੀ ਨਾਲ, ਕੁਛ ਇੱਧਰਲੇ ਪਾਸੇ ਵਾਲੀਆਂ ਹੋਈਆਂ ਅਤੇ ਉਹਨਾਂ ਨੇ ਸਟੂਡੈਂਟ ਜਿਹੜੇ ਆਪਣੇ ਉੱਥੇ ਜਿੱਦਾਂ ਹੁਣ ਮਾਹੌਲ ਉੱਥੇ ਹੋ ਰਿਹਾ ਆ, ਅਮਰੀਕਾ ਦੇ ਵਿੱਚ ਸਖਤਾਈ ਹੋ ਰਹੀ ਆ, ਕੈਨੇਡਾ ਵਿੱਚ ਵੀ ਬੰਦੇ ਕੁਛ ਜਿਹੜੇ ਆ ਉਹ ਵੀ ਕਹਿੰਦੇ ਡਿਪੋਰਟ ਕਰਨ ਦੀ ਤਿਆਰੀ ਕਰ ਰਹੇ ਆ ਨਾ, ਉਹਨਾਂ ਦੇ ਬਾਬਤ ਗੱਲਾਂ ਬਾਤਾਂ ਕੀਤੀਆਂ। ਅਤੇ ਫਿਰ ਜਿਹੜਾ ਵਫਦ ਆਇਆ ਸੀ ਉਹਨੇ ਦੱਸਿਆ ਵੀ ਭਾਈ ਅਸੀਂ ਗੁਰੂ ਘਰਾਂ ਵਿੱਚ ਕਿਸੇ ਨੂੰ ਵੀ ਖਾਲੀ ਲੰਗਰ ਤੋਂ ਨਹੀਂ ਜਾਣ ਦਿੰਦੇ, ਸਾਰਿਆਂ ਲਈ ਹਰ ਵੇਲੇ ਉੱਥੇ ਜਿਹੜਾ ਫੂਡ ਅਵੇਲੇਬਲ ਆ। ਗੱਲ ਇਹ ਆ ਵੀ ਬੰਦਾ ਜੈਨੂਅਨ ਚਾਹੀਦਾ, ਵੀ ਬੰਦਾ ਕੋਈ ਜਿੱਦਾਂ ਮਤਲਬ ਗਲਤ ਨਾ ਹੋਵੇ। ਪਹਿਲਾਂ ਅਸੀਂ ਚੈੱਕ ਕਰਕੇ ਅਤੇ ਫਿਰ ਉਹਨੂੰ ਉੱਥੇ ਜੇ ਰਹਿਣ ਦਾ ਕੰਬਲ ਵੀ ਉੱਥੇ ਰੱਖੇ, ਸਾਰਾ ਕੁਛ ਸੌਣ ਦਾ ਵੀ ਪ੍ਰਬੰਧ ਹੁੰਦਾ ਹੈ ਨਾ। ਵੀ ਅਸੀਂ ਕਰਦੇ ਹਾਂ ਜਿੰਨੇ ਜੋਗੇ ਹੈਗੇ ਵੱਧ ਤੋਂ ਵੱਧ ਐਨ ਆਰ I ਭਰਾ ਕਹਿੰਦੇ ਵੀ ਅਸੀਂ ਉੱਥੇ ਸਟੂਡੈਂਟਾਂ ਦੀ ਜਾਂ ਜਿਹੜੇ ਉੱਦਾਂ ਕੱਚੇ ਆ ਉਹਨਾਂ ਦੀ ਮਦਦ ਜਿਹੜੀ ਆ ਗੁਰਦੁਆਰਾ ਕਮੇਟੀ ਵੱਲੋਂ ਕਰਦੇ ਹਾਂ। ਇਸ ਵਿਸ਼ੇ ਉੱਤੇ ਵਿਚਾਰ ਵਟਾਂਦਰੇ ਹੋਏ ਹੈ ਨਾ। ਸੋ ਅੱਜ ਇਹਨਾਂ ਨੇ ਜਾਣਾ ਸੀਗਾ ਪਾਕਿਸਤਾਨ ਨੂੰ। ਸੋ ਪਹਿਲਾਂ ਦਰਬਾਰ ਸਾਹਿਬ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਅਤੇ ਫਿਰ ਇਹਨਾਂ ਨੇ ਜਾਣ ਦਾ ਜਿੱਦਾਂ ਮਨ ਬਣਾਇਆ ਸੀ, ਕਿਉਂਕਿ ਮੈਂ ਕਹਿੰਦਾ ਵੀ ਕੋਈ ਬਾਹਰੋਂ ਆਉਂਦਾ ਆਪਣਾ ਵੀਰ Canada, America, England, Australia, New Zealand, Italy 'ਚੋਂ, ਦੁਬਈ 'ਚੋਂ, ਕਿਤੇ ਵੀ ਆਉਂਦਾ, ਉਹਦੇ ਮਨ ਵਿੱਚ ਇਹ ਹੁੰਦਾ ਵੀ ਭਾਈ ਮੈਂ ਦਰਬਾਰ ਸਾਹਿਬ ਜ਼ਰੂਰ ਮੱਥਾ ਟੇਕ ਕੇ ਆਵਾਂ। ਇਹ ਇੱਕ ਚਾਹਨਾ ਹੁੰਦੀ ਹੈ, ਨਹੀਂ ਤਾਂ ਬੰਦੇ ਨੂੰ ਲੱਗਦਾ ਵੀ ਮੇਰੀ ਛੁੱਟੀ ਜਿਹੜੀ ਆ ਉਹ ਵਿਅਰਥ ਹੀ ਚਲ ਜਾਣੀ ਜੇ ਮੈਂ ਸਮਾਂ ਜਿਹੜਾ ਆ ਮਹਾਰਾਜ ਦੇ ਦਰ 'ਤੇ ਜਾਣ ਦਾ ਨਾ ਕੱਢਿਆ। ਮਤਲਬ ਕਰਾਉਂਦਾ ਸਾਰਾ ਕੁਛ ਮਾਲਕ ਹੀ ਆ, ਪਰ ਬੰਦੇ ਨੂੰ ਉਹ ਜਿਹੜਾ ਉੱਦਮ ਕਰਨਾ ਪੈਂਦਾ, ਮਨ 'ਚ ਵਲਵਲੇ ਉਠਾਉਂਦਾ ਉਹ, ਮਨ ਵਿੱਚ ਚੰਗੀਆਂ ਚੀਜ਼ਾਂ ਜਦੋਂ ਪੈਦਾ ਹੁੰਦੀਆਂ ਫਿਰ ਹੀ ਬੰਦਾ ਚੰਗੇ ਪਾਸੇ ਨੂੰ ਆਉਂਦਾ ਹੈ ਨਾ, ਕਿਉਂਕਿ ਕਲਯੁੱਗ ਦਾ ਪ੍ਰਭਾਵ ਆ, ਕਲਯੁੱਗ ਨੇ ਆਪਣੇ ਵੱਲ ਨੂੰ ਖਿੱਚਣਾ ਹੁੰਦਾ ਨਾ, ਉਹ ਥੋੜ੍ਹਾ ਚਾਹੂਗਾ ਵੀ ਕੋਈ ਰੱਬ ਦਾ ਨਾਂ ਲਵੇ। ਕਿੱਦਾਂ ਉਲਝਾਏ ਪਏ ਆ ਉਹਨੇ ਸਾਰੇ ਹੀ, ਕਿੱਦਾਂ ਮਾਇਆ ਪਾਈ ਪਈ ਆ ਆਪਣੀ ਹੈ ਨਾ। ਚਲੋ ਉਹ ਵੀ ਸਾਰਾ ਮਾਇਆ ਵੀ ਉਹਦੀ ਆ, ਸਾਰਾ ਕੁਛ ਉਹਦਾ ਆ, ਉਹਦੇ ਵਿੱਚ ਆਪਾਂ ਬੱਝੇ ਪਏ ਆ।
ਪਰ ਫਿਰ ਵੀ ਸੋ ਹੁਣ ਸੰਗਤ ਸਾਰੀ ਬਾਹਰ ਆ ਗਈ ਆ ਅਤੇ ਬਾਹਰ ਆਣ ਕੇ ਚੱਲੇ ਆ ਜੀ ਦਰਸ਼ਨ ਕਰਨ। ਅਤੇ ਆ ਜਾਓ ਜੀ, ਕਰੋ ਦਰਸ਼ਨ। ਵਾਹਿਗੁਰੂ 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 ਵਾਹਿਗੁਰੂ। ਇਹ ਸਾਰਾ ਵਫਦ ਆ ਜੀ, ਇਹ ਸ਼੍ਰੋਮਣੀ ਕਮੇਟੀ ਦੇ ਸਕੱਤਰ ਸਾਹਿਬ ਅਤੇ ਉਹ ਨਾਲ ਲੈ ਕੇ ਉਹਨਾਂ ਨੂੰ ਦਰਸ਼ਨ ਦਿਦਾਰੇ ਕਰਾਉਣ ਗਏ। ਸੋ ਕਿਉਂਕਿ ਜਦੋਂ ਇੱਧਰੋਂ ਵੀ ਕੋਈ ਆਪਣੇ ਜਾਂਦੇ ਆ ਨਾ, ਜਿੱਦਾਂ ਵਫਦ ਜਾਂਦਾ ਆ ਕੋਈ ਵੀ, ਅਤੇ ਇਹ ਵੀ ਫਿਰ ਜਿਹੜੀਆਂ ਉੱਧਰਲੀਆਂ ਆਪਣੀਆਂ ਸਰਕਾਰਾਂ ਦੇ ਵਿੱਚ ਜਿਹੜੇ ਪੰਜਾਬੀ ਹੁੰਦੇ ਆ, ਉਹਨਾਂ ਦਾ ਜਿੱਦਾਂ ਇੱਦਾਂ ਹੀ welcome ਕਰਦੇ ਆ, ਮਤਲਬ ਉਹਨਾਂ ਨੂੰ ਸਤਿਕਾਰ ਦਿੰਦੇ ਆ। ਅਤੇ ਜਾਣਾ ਤਾਂ ਬੰਦੇ ਨੇ ਗੁਰੂ ਘਰ ਆਪਣੇ ਲਈ ਹੁੰਦਾ ਆ, ਆਪਣੇ ਕਰਮ ਸਵਾਰਨ ਲਈ ਜਾਣਾ ਹੁੰਦਾ, ਪਰ ਉਹ ਆਪਣਾ ਫਰਜ਼ ਸਮਝਦੇ ਆ, ਇੱਕ ਜਿਹੜੀ ਆਪਣੀ ਭਾਈਚਾਰਾ ਹੁੰਦਾ ਆ ਵੀ ਸਾਡੇ ਭਰਾ ਆਏ ਆ, ਅਤੇ ਉਹ ਚੱਕਰ ਵਿੱਚ ਹੈ ਨਾ ਫਿਰ ਇੱਕ ਦੂਜੇ ਨੂੰ ਜਿੱਦਾਂ ਪੂਰਾ ਮਾਣ ਸਨਮਾਨ ਦਿੰਦੇ, ਉੱਧਰ ਇਹਨਾਂ ਨੂੰ ਮਿਲਦਾ ਆ ਅਤੇ ਇੱਧਰ ਜਦੋਂ ਆਉਂਦੇ ਆ ਤਾਂ ਉਹ ਵੀ ਦਿੰਦੇ ਆ ਮਾਣ ਸਨਮਾਨ, ਹੈ ਨਾ। ਸਾਰੇ ਆ ਦੇਖ ਲਓ ਜੀ, ਮਹਾਰਾਜ ਨੇ ਕੀਤੀ ਕਿਰਪਾ ਅਤੇ ਸਾਨੂੰ ਪਰਿਕਰਮਾ ਕਰਕੇ ਅਤੇ ਅੰਦਰ ਜਾਣ ਦਾ ਜਿਹੜਾ ਸਮਾਂ ਮਿਲਿਆ। ਅਤੇ ਫਿਰ ਮੈਂ ਉੱਥੇ ਜਾ ਕੇ ਵੀਡੀਓ ਜਿੱਦਾਂ ਲਾਗੇ ਜਾ ਕੇ ਬੰਦ ਕਰ ਦਿੱਤੀ ਸੀ, ਕਿਉਂਕਿ ਮੈਨੂੰ ਇਹ ਸੀ ਵੀ ਹੁਣ ਸਵਾਸ ਜਿਹੜੇ ਆ ਵੀਡੀਓ ਬਣਾਉਣ ਵਿੱਚ ਹੀ ਨਾ ਆਪਣਾ ਸਮਾਂ ਗਵਾ ਲਈਏ, ਕੋਈ ਕਰਮ ਜਿਹੜਾ ਕੋਈ ਵਿੰਗਾ ਟੇਢਾ ਪੁਰਾਣਾ ਕੀਤਾ ਹੋਵੇ ਤਾਂ ਉਹ ਸਿੱਧਾ ਕਰ ਲਈਏ, ਕਿਉਂਕਿ ਪਿਛਲੇ ਔਗੁਣ ਮਾਲਕ ਮਾਫ ਕਰ ਦਿੰਦਾ ਆ, ਪਰ ਉਹਦੀ ਇੱਕ ਸ਼ਰਤ ਆ, ਕਰਦਾ ਤਾਂ ਆ ਜੇ ਆਪਾਂ ਗਾਂਹ ਨਾ ਕਰਨ ਦੀ ਆਪਾਂ ਇੱਕ ਠਾਣ ਲਈਏ ਵੀ ਅਸੀਂ ਗਾਂਹ ਨਹੀਂ ਕਰਨਾ, ਅਸੀਂ ਵਾਅਦਾ ਕਰ ਲਈਏ ਵੀ ਅਸੀਂ ਗਾਂਹ ਨਹੀਂ ਕੋਈ ਪਾਪ ਕਰਨਾ ਨਾ, ਫਿਰ ਮਾਲਕ ਤੁਹਾਡੇ ਪਿਛਲੇ ਜਿਹੜੇ ਔਗੁਣ ਆ ਉਹ ਸਾਰੇ ਮਾਫ ਕਰ ਦਿੰਦਾ। ਅਕਾਲ ਤਖਤ ਸਾਹਿਬ ਵੱਲ ਗਏ ਫਿਰ ਦਰਸ਼ਨ ਦਿਦਾਰੇ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।